ਨਾਮ ਦੱਸ ਦਿਓ ਤੇ ਇੱਕ ਜੋ ਗਿਆਰਾਂ ਅ, ਅਪ੍ਰੈਲ ਨੂੰ ਆਨੰਦ ਕਾਰਜ ਬੱਚਿਆਂ ਦੇ ਕਰਵਾਈ ਜਾ ਰਹੀ ਹੈ, ਇੱਕ ਉਹਦੇ ਬਾਰੇ ਡਿਟੇਲ ਜਿਹੜੀ ਹੈ ਉਹ ਦੱਸ ਦਿਓ।
ਅਹ ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਔਰ ਅਸੀਂ ਹਰ ਸਾਲ ਜੋ ਅਹ ਸਾਡਾ ਇਹ ਟੀਚਾ ਹੀ ਹੈ ਵੀ ਗਰੀਬ ਪਰਿਵਾਰ, ਜਿਹੜੇ ਅਨਾਥ ਪਰਿਵਾਰ ਨੇ, ਉਹਨਾਂ ਦੀਆਂ ਬੱਚੀਆਂ ਨੂੰ ਆਸ਼ੀਰਵਾਦ ਦਿਵਾਉਣਾ ਸੰਗਤ ਵੱਲੋਂ ਔਰ ਉਹਨਾਂ ਦੇ ਸਮੂਹਕ ਆਨੰਦ ਕਾਰਜ ਕਰਨੇ। ਸੋ ਐਤਕੀ ਅਸੀਂ ਗਿਆਰਾਂ ਅਪ੍ਰੈਲ, ਪਰਸੋਂ ਸ਼ੁੱਕਰਵਾਰ, ਅ, ਗ੍ਰੈਂਡ ਵਿਲਾ ਦੇ ਵਿੱਚ ਜਿਹੜਾ ਇਹ ਸਮਾਗਮ ਕਰਵਾ ਰਹੇ ਹਾਂ ਔਰ ਇਹਦੇ ਵਿੱਚ ਕਾਫੀ ਅ, ਲੀਡਰਾਂ ਦਾ ਔਰ ਕਾਫੀ ਰਾਜਨੀਤਿਕ ਪਾਰਟੀਆਂ ਦਾ ਔਰ ਕਾਫੀ ਸਮਾਜ ਸੇਵੀਆਂ ਦਾ ਸਾਨੂੰ ਸਹਿਯੋਗ ਹੈ। ਸਾਡੇ ਸ਼ਹਿਰ ਦੇ ਐਮ ਐਲ ਏ ਸਾਹਿਬ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ, ਬਾਬਾ ਅਮਨਦੀਪ ਸਿੰਘ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਗਗਨ ਧਾਲੀਵਾਲ ਜੀ, ਸਾਰੇ ਹੀ ਸਾਡੇ ਨਾਲ ਨੇ ਔਰ ਉਹਨਾਂ ਦੇ ਵਿੱਚ ਨਛੱਤਰ ਸਿੰਘ ਮਾਹਲਾ, ਜੋ ਸਪੋਰਟਸ ਕਲਾ ਕੇਂਦਰ ਦੇ ਪ੍ਰੈਜ਼ੀਡੈਂਟ ਨੇ, ਮਾਸਟਰ ਸ਼ਾਮ ਸਿੰਘ ਜੀ, ਔਰ ਕਿੰਨਿਆਂ ਕੁ ਦੇ ਨਾਂ ਲਈਏ, ਸਾਰੇ ਲਗਭਗ ਇਸ ਮਹਾਨ ਕੁੰਭ ਦੇ ਵਿੱਚ ਸਾਡੇ ਨਾਲ ਹਰ ਸਾਲ ਸਾਥ ਦਿੰਦੇ ਨੇ ਵੱਧ ਚੜ੍ਹ ਕੇ, ਮੁਖਤਿਆਰ ਸਿੰਘ ਜੀ ਵੰਗੜ ਸਾਹਿਬ। ਔਰ ਇੱਥੋਂ ਦੀ ਸੰਗਤ, ਇੱਥੋਂ ਦੇ ਸਮਾਜ ਸੇਵੀ ਔਰ ਬਾਹਰਲੇ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਆ ਰਹੇ ਨੇ, ਲੀਡਰ ਸਾਹਿਬਾਨ ਵੀ ਆ ਰਹੇ ਨੇ ਔਰ ਬਾਹਰੋਂ ਸੰਤ ਮਹਾਂਪੁਰਸ਼ ਔਰ ਸਮਾਜ ਸੇਵੀ, ਪੰਥਕ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰ ਰਹੇ ਨੇ ਬੱਚੀਆਂ ਨੂੰ ਆਸ਼ੀਰਵਾਦ ਦੇਣ ਵਾਸਤੇ। ਇਹਨਾਂ ਬੱਚੀਆਂ ਦੇ ਲਈ ਅਸੀਂ ਸੰਗਤ ਦੇ ਸਹਿਯੋਗ ਨਾਲ ਇੱਕ ਵਧੀਆ ਚੰਗੀ ਪਲਾਈ ਦਾ ਸੋਲਾਂ ਐਮ ਐਮ ਪਲਾਈ ਦੇ ਵਿੱਚ ਪੇਟੀ ਬੈੱਡ ਤਿਆਰ ਕਰਵਾਉਣੇ ਆ ਔਰ ਇੱਕ ਸੱਤ ਫੁੱਟੀ ਜਿਹੜੀ ਅਲਮਾਰੀ ਹੁੰਦੀ ਹੈ, ਚਾਰ ਫੁੱਟੀ ਚੌੜੀ ਹੁੰਦੀ ਹੈ, ਉਹ ਅਸੀਂ ਇੱਕ ਮਜ਼ਬੂਤ ਲੋਹੇ ਦੀ ਅਲਮਾਰੀ ਤਿਆਰ ਕਰਾਉਣੇ ਆ, ਜਿਹਦੇ ਵਿੱਚ ਅ, ਇੱਕ ਪੱਖੇ ਨੇ, ਬਹੁਤ ਜਿਹੜੇ ਫਰਾਟੇ ਪੱਖੇ ਨੇ, ਉਹਨਾਂ ਦੀ ਸੇਵਾ ਬਠਿੰਡੇ ਤੋਂ ਨੇ, ਅਜੇ ਐਮ ਸੀ ਨੇ, ਅਕਾਲੀ ਆਗੂ ਨੇ। ਉਹਨਾਂ ਨੇ ਪਿਛਲੀ ਵਾਰੀ ਪ੍ਰੋਗਰਾਮ ਵੇਖਿਆ ਤੇ ਅ, ਉਤਸ਼ਾਹਤ ਹੋ ਗਏ ਤੇ ਉਹ ਵੀ ਜਿਹੜਾ ਇਸ ਪੱਖਿਆਂ ਦੀ ਸੇਵਾ ਨਿਪੁੰਨ ਕਰ ਰਹੇ ਨੇ। ਔਰ ਇਹਦੇ ਵਿੱਚ ਜੋ ਪਕਵਾਨ ਪੱਕਣੇ ਹੈ, ਅ, ਕਈ ਤਰ੍ਹਾਂ ਦੇ ਉੱਥੇ ਜਿਹੜੇ ਪਕਵਾਨ ਪੱਕਣੇ ਹੈ, ਮਠਿਆਈ ਕਈ ਤਰ੍ਹਾਂ ਦੀ ਪਹੁੰਚ ਰਹੀ ਹੈ ਔਰ ਪਕੌੜੇ, ਬ੍ਰੈਡ, ਹਰ ਤਰ੍ਹਾਂ ਦੇ ਪਕੌੜੇ, ਪਨੀਰ ਵਾਲੇ ਪਕੌੜੇ ਤੱਕ ਵੀ, ਹਰ ਤਰ੍ਹਾਂ ਦੀ ਮਠਿਆਈ ਉੱਥੇ ਪਹੁੰਚ ਰਹੀ ਹੈ। ਸੋ ਕਾਫੀ ਸੰਗਤ ਦਾ ਸਹਿਯੋਗ ਹੈ। ਮੈਂ ਫਰੀਦਕੋਟ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿੱਥੇ ਬਾਹਰਲੀਆਂ ਸੰਗਤਾਂ ਮਹਾਂਪੁਰਖ ਆਸ਼ੀਰਵਾਦ ਦੇਣ ਆ ਰਹੇ ਨੇ, ਆਪ ਸਭ ਸੰਗਤਾਂ ਪਹੁੰਚੋ ਔਰ।
ਅਸ਼ੀਰਵਾਦ ਬੱਚੀਆਂ ਨੂੰ ਦਿਓ ਔਰ ਵੱਧ ਚੜ੍ਹ ਕੇ ਜਿਹੜਾ ਸਹਿਯੋਗ ਵੀ ਸਾਡਾ ਦਿਓ। ਅਸੀਂ ਆਪ ਜੀ ਦੇ ਰਿਣੀ ਰਵਾਂਗੇ, ਧੰਨਵਾਦੀ ਹੋਵਾਂਗੇ।
ਬਾਬਾ ਜੀ, ਕਿੰਨੇ ਵਜੇ ਪ੍ਰੋਗਰਾਮ ਜਿਹੜਾ ਹੈ ਸ਼ੁਰੂਆਤ ਹੋਣੀ ਹੈ ਔਰ ਕਿੰਨੇ ਵਜੇ ਤੱਕ ਜਿਹੜਾ ਹੈਗਾ ਵੀ ਚੱਲਣਾ ਹੈ?
ਇਹ ਲਗਭਗ ਦਸ ਕੁ ਵਜੇ ਸ਼ੁਰੂਆਤ ਹੋ ਜਾਣੀ ਹੈ ਆਰੰਭਤਾ ਦੀ, ਤੇ ਪਹਿਲਾਂ ਢਾਡੀ ਜਥੇ ਗੁਰਭੇਜ ਸਿੰਘ ਜੀ ਔਰ ਹੋਰ ਵੀ ਢਾਡੀ ਜਥੇ ਜਿਹੜੇ ਆ ਰਹੇ ਨੇ, ਉਹ ਲੱਗਣਗੇ। ਔਰ ਉਸ ਤੋਂ ਬਾਅਦ ਕਾਫੀ ਮਹਾਂਪੁਰਖ ਹੈ, ਪੰਥਕ ਜਥੇਬੰਦੀਆਂ ਦੇ ਆਗੂ ਹੈ, ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਇੱਕ ਇੱਕ ਮਿੰਟ ਲਈ ਬੋਲਣਗੇ। ਔਰ ਇਹਦੇ ਵਿੱਚ ਬਾਬਾ ਚਮਕੌਰ ਸਿੰਘ ਜੀ ਉਹ ਵਿਸ਼ੇਸ਼ ਤੌਰ 'ਤੇ ਪਹੁੰਚ ਕੇ ਉਹਨਾਂ ਨੇ ਜਿਹੜੀਆਂ ਲਾਵਾਂ ਦਾ ਪਾਠ ਕਰਨਾ, ਆਨੰਦ ਕਾਰਜ ਕਰਵਾਉਣੇ ਆ, ਅਤੇ ਸਾਢੇ ਕੁ ਬਾਰਾਂ ਇੱਕ ਵਜੇ ਤੱਕ ਆਨੰਦ ਕਾਰਜ ਹੋ ਜਾਣਗੇ, ਕਿਉਂਕਿ ਜੋੜੇ ਕਈ ਦੂਰੋਂ ਆਉਂਦੇ ਨੇ। ਸੋ ਉਸ ਤੋਂ ਬਾਅਦ ਜਿਹੜਾ ਉਹਨਾਂ ਲਈ ਪ੍ਰਸ਼ਾਦਾ ਪਾਣੀ ਹੈ ਅਤੇ ਕਈ ਤਰ੍ਹਾਂ ਦਾ ਭੋਜਨ ਜਿਹੜਾ ਪਰੋਸਿਆ ਜਾਊਗਾ ਜੀ। ਅਤੇ ਲਗਭਗ ਦੋ ਵਜੇ ਤੋਂ ਬਾਅਦ 'ਚ ਸਾਰੀਆਂ ਬੇਟੀਆਂ ਨੂੰ ਸਮਾਨ ਜਿਹੜਾ ਉਹ ਦਿੱਤਾ ਜਾਊਗਾ। ਉਸ ਤੋਂ ਬਾਅਦ ਜਿਹੜੀ ਤਿੰਨ ਸਾਢੇ ਤਿੰਨ ਵਜੇ ਸਮਾਪਤੀ ਹੈ।
ਤੇ ਬਾਬਾ ਜੀ, ਜਿਹੜੇ ਇਹ ਆਨੰਦ ਕਾਰਜ ਜਿਹੜੇ ਬੱਚਿਆਂ ਦੇ ਹੈਗੇ, ਇਹ ਲੋਕਲ ਹੀ ਫਰੀਦਕੋਟ ਦੇ ਜਾਂ ਫਰੀਦਕੋਟ ਤੋਂ ਬਾਹਰ ਦੇ ਵੀ ਹੈ?
ਨਹੀਂ, ਇਕੱਲਾ ਅਸੀਂ ਫਰੀਦਕੋਟ ਦਾ ਨਹੀਂ ਰੱਖਦੇ, ਅਸੀਂ ਤਾਂ ਕਹਿੰਦੇ ਵੀ ਪਰਿਵਾਰ ਸਾਨੂੰ ਲੋੜਵੰਦ ਮਿਲਣਾ ਚਾਹੀਦਾ। ਸੋ ਇਹਦੇ ਵਿੱਚ ਇੱਕ ਪਰਿਵਾਰ ਵੀ ਸਾਨੂੰ ਮਿਲਿਆ, ਉਹ ਫਰੋਡ ਵੀ ਨਿਕਲਿਆ। ਮੈਂ ਉਹਨਾਂ ਦੀ ਫਾਈਲ ਜਿਹੜੀ ਨੋਟ ਰਿਕਮੈਂਡ ਵੀ ਕੀਤੀ ਹੈ। ਉਹ ਲੜਕੀ ਪਹਿਲਾਂ ਵੀ ਦੋ ਥਾਂ ਵਿਆਹੀ ਹੋਈ ਸੀਗੀ। ਇਹ ਮਜ਼ਾਰੀ ਪਿੰਡ ਹੈ ਜੀ ਨਵਾਂ ਸ਼ਹਿਰ ਇਸ ਪਾਸੇ। ਅਤੇ ਚਲੋ ਉਹਨਾਂ 'ਤੇ ਕਾਰਵਾਈ ਨਹੀਂ ਅਸੀਂ ਕਰਾਈ, ਪਰ ਉੱਥੋਂ ਦੇ ਸਰਪੰਚ ਨੂੰ ਹਦਾਇਤ ਕੀਤੀ ਹੈ ਵੀ ਇਹੋ ਜਿਹੇ ਪਰਿਵਾਰਾਂ ਪਿੱਛੇ ਤੁਸੀਂ ਆਪਣੀਆਂ ਸਟੈਂਪਾਂ ਦੀ ਵਰਤੋਂ ਕਰਦੇ ਹੋ ਅਤੇ ਅੱਗੇ ਤੋਂ ਖਿਆਲ ਰੱਖਣ ਜੀ। ਹਾਂਜੀ।